ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੇ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਤੇ ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ ਆ ਜਿਨ੍ਹਾਂ ਨੇ ਇੰਨੀਆਂ ਅਰਦਾਸਾਂ ਕੀਤੀਆਂ ਸਾਡੇ ਵਾਸਤੇ। ਸਾਰੇ ਭੈਣ ਭਰਾਵਾਂ ਦਾ ਬੜਾ ਧੰਨਵਾਦ। ਤੇ ਸੌਰੀ ਥੋੜ੍ਹਾ ਜਿਹਾ ਲੇਟ ਹੋ ਗਿਆ ਵਲੌਗ ਬਣਾਉਣ 'ਚ, ਤੇ ਆਪਾਂ ਧੰਨਵਾਦ ਤੁਹਾਡਾ ਸਾਰਿਆਂ ਦਾ ਕਰਨਾ ਸੀਗਾ। ਬਾਕੀ ਇਹ ਵੀ ਕਮੈਂਟ ਬੜੇ ਆਏ ਸੀ ਜਿੱਦਾਂ ਸ਼ੁਭਦੀਪ ਦਾ ਜਨਮ ਹੋਇਆ, ਤੇ ਮੇਰੇ ਕੋਲ ਇੰਨਾ ਰਿਪਲਾਈ ਹੋਏ ਨਹੀਂ, ਉਹਦੇ ਲਈ ਸੌਰੀ ਆ। ਤੇ ਜਿਹੜੇ ਰਹਿ ਗਏ ਭੈਣ ਭਰਾ ਉਹ ਮੈਨੂੰ ਮਾਫ ਕਰਨ, ਤੇ ਅੱਗੋਂ ਤੋਂ ਕੋਸ਼ਿਸ਼ ਕਰਾਂਗੇ ਰਿਪਲਾਈ ਕਰਨ ਦੀ। ਕਰੀ ਦੀ ਕੀਤੀ ਤੇ ਬਥੇਰੀ, ਪਰ ਕਮੈਂਟ ਜ਼ਿਆਦਾ ਸੀ, ਇਹ ਕਰਕੇ ਕੁਛ ਰਹਿ ਵੀ ਗਏ। ਤੇ ਬਾਕੀ ਇਹ ਆ ਵੀ ਤੁਸੀਂ ਪੁੱਛਦੇ ਸੀ ਵੀ ਟੀਮ ਮੈਂਬਰ ਬਈ ਮਤਲਬ ਕਿਉਂ ਨਹੀਂ ਆਏ, ਬਲਜੀਤ ਹੁਣੀ ਜਾਂ ਰਘਬੀਰ ਹੁਣੀ ਆਏ, ਸਾਰੇ ਘਰ ਆਏ ਸੀਗੇ। ਉੱਥੇ ਡਾਕਟਰ ਬੜਾ ਮਨਾ ਕਰਦੇ ਸੀ, ਕਿਉਂ ਉਹਦੇ ਡਾਕਟਰ ਉੱਥੇ ਜਾਣ ਨਹੀਂ ਦਿੰਦੇ ਕਿਸੇ ਨੂੰ।
ਡਾਕਟਰ ਜਾਣ ਨਹੀਂ ਦਿੰਦੇ। ਇਹ ਨਿੱਕਾ ਵਾ ਨਾ।
ਤੇ ਉੱਥੇ ਹਾਂ, ਉੱਥੇ ਜਿਹੜੇ ਮੈਡਮ ਸੀ ਉਹ ਬਹੁਤ ਸਖਤਾਈ ਕੀਤੀ ਉਹਨਾਂ ਨੇ। ਉਹ ਕਹਿੰਦੇ ਕਿ ਬੱਚੇ ਨੂੰ ਇਨਫੈਕਸ਼ਨ ਹੋ ਜਾਂਦੀ, ਜ਼ਿਆਦਾ ਜਾਣੇ ਇੱਥੇ ਵੀ ਹੌਸਪੀਟਲ ਨਹੀਂ ਆਉਣੇ ਚਾਹੀਦੇ।
ਹਾਂਜੀ।
ਇਹ ਕਰਕੇ ਫਿਰ ਆਪਾਂ ਆਪਣੇ ਟੀਮ ਮੈਂਬਰਾਂ ਦਾ ਤੁਹਾਨੂੰ ਪਤਾ ਵੀ ਆਪਣੇ ਮੈਂਬਰਾਂ ਨੂੰ ਤਾਂ ਮਨਾ ਕਰ ਸਕਦੇ ਹਾਂ, ਦੂਜਿਆਂ ਨੂੰ ਹੋਰ ਤਾਂ ਕਿਸੇ ਨੂੰ ਹੁੰਦਾ ਨਹੀਂ ਆ। ਇਹ ਕਰਕੇ ਅਸੀਂ ਆਪਣੇ ਮੈਂਬਰਾਂ ਨੂੰ ਮਨਾ ਕੀਤਾ ਸੀ ਥੋੜ੍ਹਾ। ਬਾਕੀ ਸਾਰੇ ਘਰ ਆਏ
ਹਾਂਜੀ।
ਤੇ ਸਾਰੇ ਵੇਖ ਕੇ ਗਏ ਆ, ਸਾਰੇ ਖੁਸ਼ ਸੀ ਤੇ ਸਾਰਿਆਂ ਨੂੰ ਬੜੇ ਚਿਰ ਦੀ ਉਡੀਕ ਸੀ। ਤੇ ਤੁਹਾਡੀਆਂ ਅਰਦਾਸਾਂ ਦੇ ਸਦਕਾ ਅੱਜ ਸ਼ੁਭਦੀਪ ਸਿੰਘ ਹੁਣੀ ਸਾਡੀ ਝੋਲੀ 'ਚ ਆ। ਤੇ ਗਾਂਹ ਤੋਂ ਵੀ ਅਰਦਾਸ ਕਰਿਓ ਕਿ ਰੱਬ ਨੂੰ ਤੰਦਰੁਸਤੀ, ਲੰਮੀਆਂ ਉਮਰਾਂ ਬਖਸ਼ੇ। ਤੇ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਇੱਧਰ ਉਹਦੇ ਹੁਣੀ ਪੰਗੇ ਲੈਣੋਂ ਹਟਦੇ ਨਹੀਂ ਆ,
ਉਹ ਵਿੰਗਾ ਹੋ ਗਿਆ ਵਾ।
ਇਹਨੇ ਛਾਂ ਹੋਣ ਨਹੀਂ ਦੇਣੀ। ਉਮੀਦ ਸੀ ਵੀ ਛਾਂ ਹੋ ਜੂਗੀ ਤੇ ਚੱਲ ਇੱਥੇ ਬੰਦਾ ਬਹਿ ਜੂਗਾ, ਪਰ ਇਹਨੇ ਹੋਣ ਨਹੀਂ ਦੇਣੀ ਲੱਗਦਾ ਮੈਨੂੰ।
ਵਿੰਗਾ ਹੋ ਗਿਆ ਮੈਂ ਬਾਂਹ। ਨਹੀਂ, ਵਿੰਗਾ ਹੋ ਗਿਆ, ਮੈਂ ਸਿੱਧਾ ਕਰੂੰਗਾ।
ਹੈ ਉਹਦੇ ਹੈ ਆਹ ਵੇਖੋ ਤਾਂ ਬਣਾ ਕੇ ਦਿੱਤਾ ਇਹਨੇ।
ਨਹੀਂ ਨਹੀਂ, ਛਾਂ ਤੇ ਹੋ ਜਾਣੀ ਆ। ਉਹ ਨੇਰੀ ਨਾਲ ਵੀ ਕੱਢਿਆ ਤੇ ਮੈਂ ਦੂਜੇ ਨਾਲ ਬੰਨਤਾ ਵਾ, ਉਹਦੀ ਲੋੜ ਨਹੀਂ ਆ।
ਆਹ ਇੰਨੀ ਕੁ ਵੀ ਮੈਂ ਬਚਾ ਖੜੀ ਆ, ਇਹਦੇ ਨਾਲ ਵੀ ਢੋਲ ਲਾ ਲੈਂਦਾ ਵੀ ਦੱਸੋ ਇਹਦੇ ਨਾਲ ਕੀ ਢੋਲ ਲਾਉਣੀ ਆ। ਇਹ ਤੇ ਵਿਚਾਰੀ ਆਪ ਸਹਾਰਾ ਭਾਲਣ ਡਈ ਅਜੇ। ਤੇ ਆਹ ਵੇਖੋ ਇਹਦਾ ਆਹ ਕੀ ਬਣਾਤਾ ਇਹਦਾ।
ਵੇਲਾ ਇਹ ਸਿੱਧਾ ਡਹਿ ਜਾਣਾ, ਸਿੱਧਾ ਡਹਿ ਜਾਣਾ ਵੇਲਾ।
ਇਹ ਤੇ ਸਿੱਧੀ ਜਾਣ ਡਈ ਆ, ਦੂਜੀ ਤੇ ਟੇਢੀ ਕਰਤੀ ਹੁਣ।
ਦੂਜੀ ਉਦੋਂ ਵੀ ਰੱਖਣ ਦੀ ਮੈਂ ਇੱਕ ਇੱਕ ਬੜਾ ਹੀ ਹੈ।
ਇਹ ਮਾੜੀ ਜਿਹੀ ਵਿਚਾਰੀ ਹੁੰਦੀ ਸੀ ਤੇ ਇਹ ਤੇ ਸਿਰੇ ਤੋੜ ਦਿੰਦਾ ਸੀ ਸਾਰੇ। ਹੈਂ ਕੀ ਤੈਨੂੰ ਆਂਦੀ ਕੀ ਆ ਦੱਸ ਮੈਨੂੰ।
ਆਇਆ ਵਾਲੀ ਵਾਲੀ ਜਾਣ। ਨਹੀਂ ਮੈਨੂੰ ਤਾਂ, ਮੈਂ ਤਾਂ ਸਿੱਧੀ ਡਿਆ ਇਹਨੂੰ ਕਰਨ, ਟੁੱਟ ਜਾਂਦੀ ਰਹੀ ਵਾਲੀ।
ਨਹੀਂ ਕੋਈ ਦੁਸ਼ਮਣੀ ਇਹਦੇ ਨਾਲ ਵਿਚਾਰੀ ਨਾਲ?
ਨਹੀਂ ਨਹੀਂ, ਨਾ।
ਨਹੀਂ ਕੋਈ ਹੈਗੀ ਦੱਸ ਦੇ। ਨਹੀਂ ਫਿਰ ਵੀ ਕੋਈ ਤੇ ਹੈ ਵਾ।
ਨਹੀਂ ਨਹੀਂ, ਮੈਂ ਤੇ ਸਿੱਧਾ ਡਿਆ, ਮੈਂ ਵਿੰਗੀ ਹੋਈ, ਮੈਂ ਵਿੰਗੀ ਨਾ ਹੋ ਜਾਏ, ਮੈਂ ਉਹਨਾਂ ਬਾਤ ਹੀ ਫਿਰ।
ਇਹ ਕਿਹੜਾ ਸਿੱਧਾ ਕਰਨ ਦਾ ਤਰੀਕਾ, ਉਹਦਾ ਲੱਕ ਹੀ ਤੋੜਤਾ ਹੀ। ਹੈਂ ਦੱਸ।
ਨਹੀਂ ਨਹੀਂ, ਉਹ ਪੱਤਿਆਂ ਨਾਲ ਬੰਨਿਆ, ਪੱਤਿਆਂ ਦੀ ਕੋਈ ਗੱਲ ਨਹੀਂ ਹੁੰਦੀ ਏਡੀ। ਹਾਂ, ਪੱਤਿਆਂ ਦੀ ਕੋਈ ਗੱਲ ਨਹੀਂ ਆ।
ਪਿੱਪਲ ਦੇ ਪੱਤੇ ਆਵੇ। ਕਾਹਤੋਂ ਖੜਖੜ ਲਾਈ ਆ?
ਤੇ ਗੁਰੂਵਾਰ ਕਿੱਥੇ ਗਏ?
ਗੁਰਵਰ ਹੁਣੀ ਗਏ ਵੀਡੀਓ ਬਣਾਉਣ।
ਤੇ ਗੁਰੂਵਾਰ ਤੇ ਘਰੇ ਹੀ, ਚਾਚੂ ਨੇ ਮੇਰੇ ਤੋਂ ਪਹਿਲਾਂ ਗਏ ਸੁੱਤੇ ਤੋਂ।
ਉਹਨੂੰ ਬਾਅਦ ਚ ਲੈ ਕੇ ਗਿਆ ਮਨਾ ਕੇ।
ਅੱਛਾ ਅੱਛਾ।
ਆਂਦਾ ਟਾਈਮ ਲੱਗਣਾ, ਫਿਰ ਉਹਨੇ ਰੋਣਾ ਸੀ। ਰੋਣ ਡਿਆ ਸੀ ਜਦੋਂ ਸੁੱਤਾ ਉੱਠਿਆ। ਉਹ ਫਿਰ ਲੈ ਗਿਆ ਆ ਕੇ। ਹੋਰ ਕੋਈ ਗੱਲਬਾਤ?
ਹੋਰ ਵਧੀਆ।
ਕਣਕ ਵੱਢ ਲਈ ਆ?
ਕਣਕ ਵੱਢੀ ਗਈ, ਤੂੜੀ ਬਣਾਉਣੀ ਰਹਿ ਗਈ। ਕੱਲ੍ਹ
ਹੁਣ 6 ਮਹੀਨੇ ਬੰਨੇ।
ਕੱਲ੍ਹ ਬਣਾਉਣੀ, ਕੱਲ੍ਹ।
ਨਹੀਂ, ਹੁਣ ਝੋਨਾ ਲੱਗਣਾ ਸੱਚ।
ਝੋਨਾ ਲੱਗਣਾ, ਟਾਈਮ ਬੜਾ ਆ। ਕਾ ਬਣਾ ਦੇਣੀ ਕੱਲ੍ਹ ਤੂੜੀ।
ਹੈਂ?
ਕੱਲ੍ਹ ਦਾ ਟਾਈਮ ਆ, ਕੱਲ੍ਹ ਬਣਾ ਦੇਣੀ।
ਤੂੜੀ ਬਣਾ ਦੇਣੀ ਕੱਲ੍ਹ ਨੂੰ। ਅੱਜ ਭਾਵੇਂ ਬਣ ਹੀ ਜਾਂਦੀ, ਪਰ ਰਾਤੀ ਮੀਂਹ ਪੈ ਗਿਆ ਨਾ।
ਅੱਜ ਨਹੀਂ, ਉਹ ਰੀਪਰ ਖਲੋਤੇ ਰਹੇ, ਚੱਲੇ ਦੁਪਹਿਰੇ ਆ। ਨਹੀਂ ਤੇ ਸ਼ਾਮਾਂ ਦਾ ਅੱਜ ਮੈਂ ਟਾਈਮ ਦਿੱਤਾ ਸੀ ਉਹਨਾਂ ਨੇ।
ਮੀਂਹ ਪੈਣਾ ਨਹੀਂ ਚਾਹੀਦਾ। ਤੇ ਅਜੇ ਤੇ ਬਹੁਤ ਫਸਲਾਂ ਪਈਆਂ ਨੇ ਉੱਦਾਂ ਇੱਥੇ ਤੇ ਜ਼ਿਆਦਾਤਰ ਲਾਗੇ ਲਾਗੇ ਤੇ ਵੱਢੀਆਂ ਹੀ ਗਈਆਂ ਵਾ। ਤੇ ਬਾਕੀ ਰੱਬ ਜੇ ਮਿਹਰ ਹੀ ਕਰੇ, ਅਜੇ ਬਹੁਤ ਫਸਲ ਬਾਹਰ ਵਾ। ਕਿਉਂ ਉਹਦੇ?
ਬੜੀ ਫਸਲ।
ਅਜੇ ਨਹੀਂ ਮੀਂਹ ਪੈਣਾ ਚਾਹੀਦਾ।
ਅਜੇ ਨਹੀਂ ਪੈਣਾ, 2 ਕੁ ਦਿਨ ਨਾ ਪਏ, 2-3 ਦਿਨ।
ਉਹ ਘੁੱਗੀਆਂ ਦਾ ਜੋੜਾ ਵੇ।
ਕੋਈ ਗੱਲ।
ਇਹਨਾਂ 'ਚ ਪਿਆਰ ਹੀ ਥੋੜ੍ਹਾ ਵੇ, ਦੂਰੀ ਜ਼ਿਆਦਾ ਪੈ ਗਈ ਆ।
ਹਜੇ ਲੜੇ ਆ।
ਵੇਖੋ ਸੂਰਜ ਥੱਲੇ ਜਾਂਦਾ ਹੋਇਆ ਮਨਮੋਹਕ ਦ੍ਰਿਸ਼ ਕਿੰਨਾ ਵਧੀਆ ਲੱਗ ਰਿਹਾ ਹੈ। ਕੀ ਕਹਿੰਦੇ ਹੁੰਦੇ ਆ ਉਹਨੂੰ ਅੰਗਰੇਜ਼ੀ 'ਚ, ਕੀ ਕਹਿੰਦੇ? ਲੋਕੇਸ਼ਨ।
ਸਨਸੈਟ।
ਵੇਖੋ ਲੋਕੇਸ਼ਨ।
ਓਏ।
ਆਹ ਸੀਰਤ ਜੱਬਲੀਆਂ ਵਾਲੀ। ਸੀਰਤ, ਅੱਜ ਨਹੀਂ ਕੋਈ ਜੱਬਲੀ ਮਾਰਨੀ ਹੈ? ਫਲੇਵਰ ਸਬਜ਼ੀ ਨਹੀਂ ਅੱਜ ਬਣੀ ਫਿਰ ਤੇਰੀ? ਕੀ ਵੇਖ ਲਾ, ਦੱਸ ਦੇ ਜੇ ਬਣੀ ਨੀ ਕੋਈ।
ਆਂਦੀ ਮੈਨੂੰ ਚਾਚੀ ਨੇ ਡਿਊਟੀ ਦਿੱਤੀ ਆ ਕਿ ਕਾਕੇ ਲਾਗੇ ਰਹਿਣਾ ਵਾ, ਮੈਂ ਚੰਗੇ ਸਿਆਣੇ ਬੰਦੇ ਨੂੰ ਦਿੱਤੀ ਏ।
ਨਹੀਂ, ਡਿਊਟੀ ਨੂੰ ਦੇ ਕੇ ਗਈ ਕਾਕੇ ਲਾਗੇ ਰਹਿਣਾ, ਤੇ ਆਈ ਸਵੇਰ ਦੀ 10 ਕੁ ਮਿੰਟ ਆਈ, ਜਾ ਕੇ ਦੁਪਹਿਰੇ ਫੇਰ ਸੌਂ ਗਈ ਘਰ, ਹੁਣ ਫੇਰ ਆਈ।
ਨਹੀਂ, ਹੁਣ ਚਾਚੀ ਨੇ ਹੁੰਦਾ ਆਉਣ ਦਾ ਯਾਰ ਡਿਊਟੀ ਕਰਦੇ ਹੁੰਦਾ ਟਾਈਮ ਹੋ ਗਿਆ, ਹੁਣ ਉਹਦੇ ਸਾਹਮਣੇ ਇੱਜ਼ਤ ਬਣਨੀ ਇਹਦੀ।
ਜ਼ਿੰਮੇਵਾਰੀ ਨਹੀਂ ਸਮਝਦੀ ਸੀਰਤ। ਆਹੋ, ਸੀਰਤ ਜ਼ਿੰਮੇਵਾਰੀ ਨਹੀਂ ਸਮਝਦੀ। ਹਾਂ ਸੀਰਤ, ਕੀ? ਨਹੀਂ ਨਹੀਂ, ਕੁੜੀ ਬਥੇਰਾ ਖਿਆਲ ਰੱਖਦੀ ਆ ਬੜਾ, ਜਿੰਨੇ ਜੋਗੀ ਹੈਗੀ ਵਿਚਾਰੀ ਕਰਦੀ ਆ। ਲਾਗੇ ਬੈਠੀ ਰਹਿੰਦੀ ਕਾਕੇ ਨੂੰ ਫੜ ਕੇ। ਚਲੋ ਵੇਖੋ ਫਿਰ ਅਗਲਾ ਵਲੌਗ, ਕੌਣ ਕੌਣ ਆਇਆ ਕਾਕਾ ਵੇਖਣ ਤੇ ਕੌਣ ਕੌਣ ਨਹੀਂ ਆਇਆ, ਤੁਹਾਨੂੰ ਇਸ ਵਲੌਗ 'ਚ ਪਤਾ ਲੱਗ ਜਾਏਗਾ। ਆਹ ਵੇਖੋ ਟੁੰਡਾ, ਐਦਾਂ ਤਿਆਰ ਹੁੰਦਾ ਇਹ ਟੁੰਡਾ।
ਸਾਰੇ ਆਂਦੇ ਵਿਖਾਓ ਕਿੱਦਾਂ ਬਾਵਾ ਲਗਾਉਂਦਾ ਏ।
ਆਹੋ, ਇੰਨੀ ਕਹਿ ਕੇ ਨਹੀਂ ਵਿਖਾ।
ਪਿੱਛੇ ਲਗਾਈਆਂ, ਪਿੱਛੇ ਆ, ਪਿੱਛੇ ਕੀਤੀਆਂ।
ਹਨੇਰਾ ਹੀ ਬੜਾ ਆਉਣ ਡਿਆ।
ਤੂੰ ਦੇ ਪਿੱਛੇ ਕਰ ਦੇ।
ਯਾਰ, ਇਹ ਟੁੰਡਾ ਕਿਹੜੇ ਹਿਸਾਬ ਨਾਲ ਹੋ ਗਿਆ?
ਹੈਂ?
ਟੁੰਡਾ ਕਿਹੜੇ ਹਿਸਾਬ ਨਾਲ ਹੋ ਗਿਆ?
ਟੁੰਡਾ ਹੀ ਆ ਵੇਖ।
ਐਂ ਹੁੰਦਾ ਵਾ।
ਅੱਛਾ।
ਅੱਧੀਆਂ ਵਾਲਾਂ।
ਤੇ ਖਰਾਬ ਤੇ ਉਹੀ ਰਹਿ ਗਿਆ, ਕੰਮ ਤੇ ਨਹੀਂ ਨਾ ਕਰਦੀਆਂ।
ਟੁੰਡਾ ਹੀ ਹੁੰਦਾ, ਟੁੰਡਾ ਹੀ।
ਨਹੀਂ, ਟੁੰਡਾ ਜਿਹੜਾ ਹੁੰਦਾ ਨਾ, ਉਹਦਾ ਹੱਥ ਨਹੀਂ ਹੁੰਦਾ, ਉਹ ਏਦਾਂ ਡੁੱਚ ਹੁੰਦਾ ਵਾ।
ਡੁੱਚ ਹੁੰਦਾ।
ਡੁੱਚ।
ਇੱਕ ਵਾਰ ਨਾ ਸਾਡਾ ਮਾਸਟਰ ਸੀ
ਟੁੰਡੀ ਲਾਟ ਸਹੀ ਫਿਰ।
ਏਦਾਂ ਬਾਵਾ ਲਗਾਉਂਦੇ।
ਡੁੱਚ ਕੀ ਨਾ?
ਸੋਨੂ, ਇੱਕ ਵਾਰ ਸਾਡਾ ਮਾਸਟਰ ਸੀ ਇੱਕ, ਉਹ ਹੈਗਾ ਸੀ ਮਤਲਬ ਟੁੰਡਾ, ਉਹਦਾ ਹੱਥ ਟੁੰਡਾ ਸੀ। ਤੇ ਸਾਨੂੰ ਨਹੀਂ ਪਤਾ ਵੀ ਟੁੰਡਾ ਕਹਿਣਾ ਕੀ, ਅਸੀਂ ਕਹਿਣਾ ਲੁੰਜਾ ਮਾਸਟਰ ਆ ਗਿਆ, ਲੁੰਜਾ ਮਾਸਟਰ ਆ ਗਿਆ। ਉਹ ਆਂਦਾ ਮੈਂ ਹੈਗਾ ਟੁੰਡਾ, ਪਰ ਮੈਨੂੰ ਲੁੰਜਾ ਨਾ ਕਰ ਦਿਓ ਆਂਦਾ।
ਲੁੰਜਾ ਕੀ ਹੁੰਦਾ ਪੈਰ?
ਲੱਤ ਤੋਂ ਲੁੰਜਾ ਵੀ ਵੀ ਟੁੰਡਾ ਮੈਂ ਹੈਗਾ, ਮੈਨੂੰ ਲੁੰਜਾ ਨਾ ਕਰ ਦਿਓ।
ਮਨਜੋਤ ਵੀਰ ਦੀ ਕੀ ਡਿਊਟੀ ਹੈ ਭਲਾ? ਮਨਜੋਤ ਵੀਰ ਦੀ ਤੇ ਉਹ ਪਰ ਸ਼ਰਟਾਂ ਕੱਢ ਕੱਢ ਕੇ ਦੇਣੀ ਆ, ਆਹ ਪਾ ਭਲਾ ਆਉਂਦੀ, ਨਹੀਂ ਤੇ ਮੈਂ ਦੂਜੀ ਲੱਭਾਂ।
ਅਸੀਂ ਨਿੱਕੇ ਹੁੰਦੇ ਨਾ, ਸਾਡੇ ਮਾਮੇ ਦੀਆਂ ਕੁੜੀਆਂ ਜੋ ਹੋਲੀ ਜੋ ਚਾਹ ਚੂ ਪੀਣੀ ਨਾ, ਉਹਨੇ ਚਾਹ ਚੂ ਡੋਲ ਜਾਣੀ, ਤੂੰ ਲੁੰਜੀ ਆ, ਤੂੰ ਟੁੰਡੀ ਆ, ਅਸੀਂ ਏਦਾਂ ਬੜੀਆਂ ਗੱਲਾਂ ਕਰਦੇ
ਆਹੋ, ਵੀ ਤੇਰੇ ਹੱਥ ਚੋਂ ਕਿਉਂ
ਤੇਰਾ ਮੂੰਹ ਚੋਂਦਾ ਮੈਂ ਤੇਰੀ।
ਜੇ ਤੇ ਬੰਦਾ ਡਿੱਗ ਡੁੱਗ ਪਏ ਤੇ ਲੁੰਜੀ ਨਾ ਤੁਰਨਾ ਨਹੀਂ ਹੁੰਦਾ। ਹੁਣ ਮੈਨੂੰ ਗੱਲ ਚੇਤੇ ਭੁੱਲ ਗਈਆਂ ਲੁੰਜੀ ਤੇ ਟੁੰਡੇ।
ਹੁਣ ਚੇਤਾ ਆਉਂਦਾ ਵਾ, ਹੁਣ ਉਹ ਗੱਲਾਂ ਹੈਗੀਆਂ ਨਹੀਂ ਨਾ, ਹੁਣ ਪੁਰਾਣੀਆਂ ਗੱਲਾਂ ਚੇਤੇ
ਕਰਦੇ ਨਹੀਂ ਨਾ।
ਉਦੋਂ ਜਿਹੜੀਆਂ ਗੱਲਾਂ ਸੀ ਨਾ, ਉਦੋਂ ਦੇਸੀ ਗੱਲਾਂ ਸੀ।
ਦੇਸੀ ਗੱਲਾਂ।
ਦੇਸੀ ਗੱਲਾਂ ਕਰਦੇ ਸਾਰੇ। ਹੁਣ ਪੜ੍ਹੀ ਲਿਖੀ ਦੁਨੀਆ ਆ ਗਈ ਤੇ ਜਿਹੜੇ ਅਨਪੜ੍ਹ ਉਹ ਵੀ ਉਹਨਾਂ ਨਾਲ ਰਲ ਗਏ ਹੁਣ।
ਹੁਣ ਪਤਾ ਕਿੱਦਾਂ, ਬੈਡ ਮੈਨਰਸ, ਗੁੱਡ ਮੈਨਰਸ, ਆਹੋ ਕੁਛ ਹੀ ਹੋ ਗਿਆ ਹੁਣ ਤੇ।
ਹੁਣ ਇਹੀ ਚੀਜ਼ਾਂ।
Thank you.
ਕਾਹਦੇ ਵਾਸਤੇ? ਸੌਰੀ।
ਹਰ ਇੱਕ ਗੱਲ 'ਚ thank you.
Sorry.
ਨਹੀਂ ਆਂਟੀ, ਤੂੰ ਤਾਂ ਕਹਿੰਦੀ ਨਹੀਂ I am disco dancer.
ਉਹ ਵੀ ਮੇਰੀ ਵੱਖਰੀ ਅੰਗਰੇਜ਼ੀ ਹੈ ਨਾ।
I am disco dancer.
ਨਾਲੇ ਤੁਸੀਂ ਸਾਰੇ ਪੁੱਛਦੇ ਸੀ ਵੀ ਕਾਕਾ ਵੇਖਣਾ, Baljit Raghbir ਹੁਣੀ ਨਹੀਂ ਆਏ, ਆਂਟੀ ਅੰਕਲ ਨਹੀਂ ਆਏ।
ਆਈ, ਸੱਚੀ ਨਹੀਂ ਆਈ।
ਤੇ ਸੱਚੀ ਨਹੀਂ ਆਏ।
ਆਈ।
ਤੇ ਇਹਨਾਂ ਨੂੰ ਦੋ ਲਾਮਾ।
ਮੈਂ ਦੱਸਦਾ ਹੁਣ, ਇਹ ਤੇ ਨਹੀਂ ਆਏ, ਇਹਨਾਂ ਨੂੰ ਤੇ ਸਮਝਾਤਾ ਸੀ ਵੀ ਭਾ ਆਪਣੇ ਹੱਥ ਆ, ਤੁਸੀਂ ਨਹੀਂ ਉੱਥੇ ਜਾਣਾ।
ਆਹੋ।
ਤੇ ਆਂਦੇ ਠੀਕ ਆ।
ਹੱਥ ਵਾ।
ਤੇ ਆਪਾਂ ਗਏ ਸੀ ਤੇ ਡਾਕਟਰ ਸਾਹਿਬ ਨੇ ਵਾਹਵਾ ਮਾਨ ਸਨਮਾਨ ਕੀਤਾ, ਉਹਨਾਂ ਦਾ ਵੀ thank you.
ਤੁਹਾਡਾ ਵੀ ਹੋਇਆ ਵਾ ਸਨਮਾਨ ਤਾਂ ਹੋਇਆ ਤੁਹਾਡਾ?
ਆਹੋ।
ਬੜਾ।
ਅੱਛਾ ਅੱਛਾ।
ਇਹਨੇ ਤੇ ਚਾਹ ਵੀ ਗੇਟ ਲਾਗੇ ਆ ਕੇ ਪੀਤੀ।
ਇੰਨਾ ਡਰ ਗਿਆ।
ਮੈਂ ਭਾਜੀ, ਇਹ ਮੇਰੀ ਤੇ ਪਈ ਰਹਿ ਗਈ।
ਆਹੋ, ਇਹਦੀ ਰਹਿ ਗਈ।
ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਦੱਸਦਾ, ਨਾ ਨਾ ਚਾਹ ਨਹੀਂ, ਮੈਨੂੰ ਤੁਹਾਡੀ ਭਾਬੀ ਆ ਨਾ, ਉਹਨਾਂ ਨੇ ਆ ਕੇ ਚਾਹ ਫੜਾਈ ਤੇ ਨਾਲ ਮਠਿਆਈ ਬਣਾਉਣ। ਮੈਂ ਮੈਂ ਕਿਹਾ ਲੈ ਜਾਓ ਲੈ ਜਾਓ, ਪਹਿਲਾਂ ਹੀ ਬੜਾ ਮੂੰਹ ਮਿੱਠਾ ਹੋ ਗਿਆ ਸੀ, ਤੁਸੀਂ ਲੈ ਜਾਓ।
ਭੈਣ ਹੀ ਉਹ।
ਡਾਕਟਰ ਨੇ ਬੜਾ
ਸਾਨੂੰ ਮੈਸੇਜ ਕਿ ਨਾ ਆਇਓ, ਮਾਨ ਸਨਮਾਨ ਬਹੁਤ ਜ਼ੋਰਾਂ ਚੱਲਣ ਡਿਆ।
ਘਰ ਜਾਵਾਂਗੇ ਫੇਰ ਖਾਵਾਂਗੇ।
ਮੇਰੀ ਗੱਲ ਸੁਣਨਾ ਨੇ, ਆਪਾਂ ਉਦੋਂ ਆਉਂਦੇ ਆ ਜਦੋਂ ਵਲੌਗ ਨਹੀਂ ਬਣ ਡਿਆ।
ਹਾਂ।
ਸਿੱਧੀ ਗੱਲ ਆ, ਅਸੀਂ ਸ਼ੋਅ ਆਫ ਘੱਟ ਕਰਦੇ ਆ।
ਹਾਂ।
ਜਿਹੜੇ ਸ਼ੋਅ ਆਫ ਕਰਦੇ ਉਹ ਪਹਿਲਾਂ ਪਹੁੰਚ ਗਏ।
ਹਾਂ।
ਆ ਬਾਬਾ ਵੇਲਾ ਮੂੰਹ ਤੇ ਹੀ।
ਵਲੌਗ ਤੇ ਬਣਿਆ ਨਹੀਂ ਸਾਡਾ।
ਹਾਂ ਸੁੱਖ।
ਵੇਲਾ ਵੀਰ, ਕੋਈ ਇੱਜ਼ਤ ਨਹੀਂ ਬਣਾ, ਨਹੀਂ ਬਣਿਆ। ਵੇਲਾ ਵੀਰ।
ਨਹੀਂ, ਅਸਲ 'ਚ ਉੱਥੇ ਮੈਂ ਕਿਸੇ ਦਾ ਵੀ ਨਹੀਂ ਬਣਾਇਆ ਕਈਆਂ ਸਾਰਿਆਂ ਦਾ ਨਹੀਂ ਬਣਾਇਆ।
ਉੱਥੇ ਡਾਕਟਰਾਂ ਨੇ ਕਸਰ ਤੇ ਕੋਈ ਨਹੀਂ।
ਕੋਈ ਨਹੀਂ ਛੱਡੀ, ਸਨਮਾਨ ਸਨਮਾਨ ਕਰਦੀ।
ਕੋਈ ਨਹੀਂ ਇਹਨੇ ਕਸਰ, ਕੰਮ ਬਰਾਬਰ ਹੀ ਆ।
ਉੱਥੇ ਵਲੌਗ ਕੀ, ਮੈਨੂੰ ਉਦਾਂ ਹੀ ਭੁੱਲ ਗਏ ਰਿਸ਼ਤੇ ਵੀ ਇੱਕ ਦੂਜੇ ਦੇ, ਪਤਾ ਨਹੀਂ ਕੰਮ ਮੈਂ ਉਲਟਾ ਸਿੱਧਾ ਬੋਲੀ ਜਾਣਾ, ਇੰਨਾ ਮੇਰੇ ਦਿਮਾਗ ਨੂੰ ਪੱਕਾ ਹੋਇਆ।
ਖੁਸ਼ੀ ਇੰਨੀ ਦੇਤੀ ਵੀ ਚੱਕਰ ਹੀ ਚੜ ਗਿਆ ਦਿਮਾਗ।
ਚੱਕਰ ਚੜ ਗਏ ਸੀਗੇ।
ਪਰ ਇਹ ਆ ਵੀ ਕਾਕਾ ਬੜਾ ਸੋਹਣਾ ਤੁਹਾਡਾ।
ਨਹੀਂ।
ਤੁਹਾਡੇ ਹੀ ਵਰਗਾ ਵਾ, ਗੋਲੂ ਮੋਲੂ ਜਿਹਾ।
ਨਹੀਂ, ਇਹਦਾ ਜ਼ਿਆਦਾ ਵਾ, ਸਾਡਾ ਕਾਕਾ ਬਹੁਤ ਸੋਹਣਾ ਵਾ। ਆਹੋ, ਅਸੀਂ ਆਪਣਾ ਕਹਿਣਾ ਵੀ ਸਾਡਾ ਕਾਕਾ ਬਹੁਤ ਸੋਹਣਾ।
ਕਹਿੰਦੀ ਮੈਂ ਕੱਲ ਸ਼ਾਮਾਂ ਨੂੰ ਆਈ ਨਾ, ਜੋ ਮੈਂ ਆਈ, ਜੋ ਮੈਂ ਕਰਕੇ ਉਹਨੂੰ ਟੇਢਾ ਜਿਹਾ ਕਰ ਲਿਆ ਤੇ ਦੋ ਗਏ ਕੀਤੇ ਤੇ ਉਹਨੇ ਡਕਾਰ ਮਾਰ ਲਿਆ ਤੇ ਜੋ ਚੁੱਕੇ ਉਹ ਨਹੀਂ ਕੁਸਕਿਆ, ਉਹ ਸੁੱਤਾ ਰਿਹਾ ਬੀਬਾ।
ਸੁਲੱਖਣਾ ਫਿਰ ਕੇ।
ਬੀਬਾ, ਇੱਧਰ ਵੇਖੋ ਆ।
ਹੁਣ ਪਤਲੇ।
ਆਹ।
ਇਹ ਪਤਲੇ ਹੋਣ ਡਏ ਪਏ ਆ।
ਪਤਲੇ ਪੁਤਲੇ ਨੂੰ ਸਵਾਦ ਜਿਹਾ ਲੈਣ ਦੇ ਮਜ਼ਾ।
ਫਰੀ ਦੀ ਜਿਮ, ਫਰੀ ਦੀ ਜਿਮ।
ਏਦਾਂ ਕਰਦਾ ਪੈਰਾਂ ਨੂੰ ਉਹ ਜਿਹੜੇ ਚੁੱਭਦੇ, ਉਹ ਮਜ਼ਾ ਜ਼ਿਆਦਾ ਆਉਂਦਾ ਨਾ।
ਆਹੋ, ਪਤਲੇ ਪੁਤਲੇ ਜਿਹੜੇ ਹੁਣ ਆ ਕਿਹੜੇ ਬਹੁਤ ਮੋਟੇ ਆ ਅਸੀਂ।
ਹੁਣ ਆ ਗਰੀਬ ਵਿਚਾਰਾ ਵੇਂਹਦਾ ਵੀ ਮੈਂ ਕੀ ਕਰਾਂ।
ਮੈਨੂੰ ਫਸਾਇਆ ਜਾਣ ਕੇ ਯਾਰ।
ਉਹ ਕਰੋ ਸੀਨ, ਕੀ ਆਂਡੇ ਜੀ? ਚਲੋ ਕਰੋ ਸੀਨ ਯਾਰ।
ਆਜੋ।
ਕਰਾਓ ਸਾਡੇ ਸੀਨ, ਅਸੀਂ ਜਾਈਏ।
ਇਹ ਬਿਨਾਂ ਹੱਥਾਂ ਵਾਲਾ ਭਾਈ ਤੁਰਿਆ ਫਿਰਨ ਡਿਆ।
ਆਹੋ, ਕਿੱਡਾ ਮਾੜਾ ਪਤਾ, ਬਿਨਾਂ ਹੱਥ ਨਾਲ ਪਤਾ ਕਰ ਲੈਂਦਾ ਏ।
ਆਹੋ, ਵੇਖ ਲਓ, ਤੇ ਬੰਨ੍ਹਦਾ ਵੀ ਚੰਗਾ ਵਾ ਠੋਕ ਕੇ।
ਇਹਨਾਂ ਦੇ ਕੋਈ ਵਧੀਆ ਹੱਥਾਂ ਵਾਲਾ ਨਹੀਂ ਬੰਨ੍ਹ ਸਕਦਾ।
ਆਹੋ।
ਲੈਂਦਾ ਕਿੱਦਾਂ?
ਅੱਧੇ ਘੰਟੇ ਤੋਂ ਪਹਿਲਾਂ ਭਾਗ ਗਏ ਲੈ।
ਆਹ ਲਓ, ਅਮਰਤ ਵੀ ਆਈ।
ਸਤਿ ਸ਼੍ਰੀ ਅਕਾਲ।
ਅਮਰਤ ਵੀ ਆਈ ਹੈ, ਕਿਉਂ ਨਾ ਅਮਰਤ ਨਹੀਂ ਆਈ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਓ ਤੂੰ ਸਾਹਮਣੇ ਚਲੋ।
ਮੈਂ ਆਈ ਹਾਂ।
ਬੱਤੀ ਬੰਦ ਹੋ ਗਈ ਕਿ ਕੀ ਆ?
ਆ ਗਿਆ ਜੀ।
ਬੱਤੀ ਆਈ ਆਈ?
ਬੱਤੀ ਆਈ ਹੈ?
ਨਹੀਂ।
ਉਹ ਚਲਾਇਆ ਨਾ ਇਹਨਾਂ ਨੇ।
ਬੱਤੀ ਨਹੀਂ ਆਈ ਪਰ ਲਾਈਟਾਂ ਸਾਰੀਆਂ।
ਉਹ ਬੰਦ ਕਰਦੀ ਸਾਬੀ ਲਾਈਟਾਂ।
ਫੋਨ ਕਿੱਥੇ ਤੇਰਾ ਭਲਾ?
ਨਹੀਂ ਤੇ ਹੁਣੇ ਟੂੰ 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 ਹੋ ਜਾਣਾ ਈ ਉਹ।
ਇਨਵਰਟਰ ਉਸ ਵੇਲੇ ਡਾਊਨ ਹੁੰਦਾ ਹੁਣ ਸ਼ਾਮ।
ਮੈਂ ਕਿਹਾ ਉਹ ਲਾਈਟਾਂ ਬੰਦ, ਮੈਂ ਕਿਹਾ ਬੱਤੀ ਆ ਗਈ, ਉਹ ਚੱਲਿਆ ਨਾ।
3 ਵੱਜ ਗਏ।
ਸ਼ਾਮ ਤੱਕ ਨਹੀਂ ਆਉਣੀ।
3 ਵੱਜ ਗਏ।
ਇੱਕ ਦਿਨ 8 ਵਜੇ ਜਾ ਕੇ ਬੱਤੀ ਆਈ।
ਜਦੋਂ ਮਾਸਾ ਕੁ ਪੈਂਦੀ, ਉਦੋਂ ਬੰਦ ਹੋ ਜਾਂਦੀ, ਉਦੋਂ ਫੇਰ ਨਹੀਂ ਆਉਂਦੀ ਸਾਰੀ ਸਾਰੀ ਰਾਤ।
ਲੈ ਆਈ ਤਾਤੇ ਨੂੰ। ਮੈਂ ਲੈ ਆਈ ਤਾਤੇ ਨੂੰ।
ਕਾਕੇ ਨੇ ਆਈ।
ਉਹ ਵੀ ਡਿਆ ਪਿਆ ਚਲਾਉਣ।
ਕਾਕਾ ਉਹ ਤੁਰ ਕੇ ਜਾਂਦਾ ਸੀ ਘਰ।
ਕਿਹਦਾ ਇਹ? ਅੱਛਾ।
ਗੁਆਂਢੀ ਦੇ ਲਾਗੇ ਮੁੰਡਾ ਉਹਨਾਂ ਘਲਾਤਾ ਫਿਰ ਮੈਡਮ ਨੇ। ਹਾਂ। ਤੁਰ ਕੇ ਜਾਣ ਡਿਆ ਸੀ ਤੇ ਫਿਰ ਮੈਨੂੰ ਵੇਖ ਕੇ, ਮੈਂ ਭਾਬੀ ਵੀ ਘੇਰ ਲੰਘੇ ਲੱਗ ਪਈ, ਮੈਂ ਕਿਹਾ ਭਾਬੀ ਨੂੰ ਲੈ ਜਾਓ। ਤੇ ਰੋਣ ਲੱਗ ਪਿਆ, ਫਿਰ ਮੈਂ ਨਹੀਂ ਜਾਣਾ, ਤਰਲਾ ਨਹੀਂ ਜਾਣਾ। ਮੈਂ ਕਿਹਾ ਉਹ ਤੇ ਅੱਗੇ ਕਹਿੰਦਾ ਘਰ ਹੀ ਜਾਣਾ, ਫੜਾ ਦੋ।
ਕਿੱਥੋਂ ਆਇਆ ਓਏ? ਕਿੱਥੋਂ ਆਇਆ?
ਕਿਹਦੇ ਘਰ?
ਮਨਪ੍ਰੀਤ ਘਰ।
ਮੈਨੂੰ ਨਾਂ ਹੀ ਭੁੱਲ ਜਾਂਦਾ ਇਹਦਾ। ਗੁਰਤਾਜ। ਗੁਰਤਾਜ ਕਿੱਥੋਂ ਆਇਆ?
ਗੁਰਤਾਜ।
ਗੁਰਤਾਜ, ਰੋਟੀ ਖਾ ਲੈ।
ਗੁਰਤਾਜ।
ਆ ਲੈ ਆ, ਆ ਲੈ ਪਰੌਂਠੀ।
ਆ ਪੌਂਠੀ ਖਾ ਲਾ, ਪੌਂਠੀ।
ਚਲੋ।
ਕਾਕੇ ਦੀ ਪੌਂਠੀ ਆ।
ਆਹੋ।
ਇਹ ਵੀ ਗਾਣਾ
ਕੀ ਦਾ ਸੀਨ ਚੁੱਕਾ। ਰੋਟੀ ਤੇਰੀ ਮੇਰੀ, ਕਾਕੇ ਦੀ ਪਰੌਂਠੀ ਆ, ਏਦਾਂ ਕੁਛ ਹੈਗਾ।
ਆਹੋ।
ਰੋਟੀ ਪੱਕੂਗੀ ਤੇਰੀ ਤੇ ਮੇਰੀ ਤੇ ਕਾਕੇ ਦੀ ਪਰੌਂਠੀ ਆ।
ਆਹੋ, ਇੱਕ ਇੱਕ।
ਤੇ ਮੰਜਾ ਡੱਠੂਗਾ ਤੇਰਾ ਤੇ ਮੇਰਾ ਤੇ ਕਾਕੇ ਦਾ।
ਸੱਸ ਨੇ ਵੰਡੇ ਭਾਂਡੇ ਏਦਾਂ ਕਰਕੇ।
ਨਾ ਜਾਈਂ ਬੇਸ਼ਰਮਾ ਵਾਂਢੇ।
ਇੱਕੋ ਹੀ ਥਾਲੀ ਆਊਗੀ, ਆਹੋ, ਏਦਾਂ ਕਰਕੇ ਕਹਿੰਦੇ ਹੁੰਦੇ ਸੀ ਨਾ।
ਇੱਕ ਥਾਲੀ ਆਊਗੀ, ਏਦਾਂ
ਉਹ ਤਾਂ ਗੋਗੋ ਖਾ ਲੈ।
ਚਲੋ ਰੋਟੀ ਖਾ ਲਾ।
ਅਸੀਂ ਅਮਰਤ ਨੂੰ ਗੋਗੋ ਕਹਿੰਦੇ ਹੁੰਦੇ, ਗੋਗੋ।
ਯਾਰ, ਇਹ ਤੋਂ ਪਤਾ ਥਾਲੀ ਆਊਗੀ ਤੇ ਗਾੜੀ ਕੀ ਖੈਸ਼ਾ ਵਾ?
ਰੋਟੀ ਖਾ ਲਓ।
ਕਿੱਦਾਂ ਵਾ ਇਹ?
ਯਾਰ, ਚੇਤਾ ਭੁੱਲ ਗਿਆ ਮੈਨੂੰ ਆਪ।
ਪਤਾ ਨਹੀਂ ਕਿੱਦਾਂ ਸੀ ਇਹ ਗਾਣਾ।
ਉਹ ਤੇ ਉਹ ਪਰੌਂਠੀ ਵਾਲੀ ਗੱਲ ਉੱਥੇ ਹੀ ਆਉਂਦੀ ਹੈ ਕਿ ਜਦੋਂ ਆ ਥਾਲੀ ਵਾਲੀ ਗੱਲ ਆਉਂਦੀ ਹੈ।
ਹਾਂ ਜਾਈ।
ਕੋਠਾ ਤੇਰਾ ਮੇਰਾ ਇੱਥੇ ਕੁਛ ਤੇ ਕੀ ਦੀ ਪਤਾ ਨਹੀਂ ਕੀ ਬੜਾ ਕੁਛ ਸੀ।
ਇਹ ਚ ਸਾਰਾ ਕੁਝ ਹੁੰਦਾ ਜੋ ਅੱਡ ਹੋਣ ਲੱਗਿਆ ਮਿਲਦਾ ਵਾ।
ਆਹੋ ਯਾਰ, ਕੋਈ ਵੀ ਕਮੈਂਟ ਕਰਕੇ ਦੱਸ ਦਿਓ ਜੇ ਸਾਨੂੰ ਨਹੀਂ ਪਤਾ ਲੱਗਾ ਭਲਾ ਵੀ ਕਿੱਦਾਂ ਸੀਗਾ ਗਾਣਾ ਇਹ।
ਗਾਣਾ ਭੁੱਲ ਗਿਆ, ਭਾਜੀ ਨੂੰ ਪਤਾ ਪਰ ਦੱਸਣ ਨਹੀਂ ਡਿਆ।
ਦੱਸ ਵੀਰ।
ਗਾਣੇ ਗੁਣੇ ਦਾ ਕੋਈ ਨੌਲੇਜ ਨਹੀਂ ਹੈਗੀ।
ਵੇ ਨਾ ਜਾਈ ਬੇਸ਼ਰਮਾ ਵਾਂਢੇ, ਇੱਕ ਥਾਲੀ ਆਊਗੀ। ਪਤਾ ਨਹੀਂ ਗਾੜੀ ਕਿੱਦਾਂ ਹੈ ਮਨਪ੍ਰੀਤ ਕਿੱਦਾਂ।
ਭਾਂਡੇ ਭੁੰਡੇ ਨਹੀਂ
ਕੱਟਾ ਹੀ ਬੜਾ ਯਾਰ।
ਹਾਂ।
ਭਾਂਡੇ ਨਹੀਂ ਵੰਡੇ ਹੈਗੇ।
ਕੀ ਵੰਡਣਾ ਹੈਗਾ, ਕੀ ਪਤਾ।
ਰੋਟੀ ਦੀ ਵੀ ਸੁਣਿਆ ਸੀ ਮੈਂ ਬਸ।
ਚਲੋ।
ਸਟਾਰਟਿੰਗ 'ਚ ਤੇ ਭਾਂਡੇ ਹੀ ਕਹਿੰਦੇ ਹਨਾ।
ਚਲੋ।
ਲੋੜੇ ਹੈ, ਚੱਲੀਏ ਨਾ।
ਚਲੋ ਬਾਹਰ ਹੋ ਜਾਓ ਯਾਰ ਮੈਂ।